ਸਤਿ ਸ਼੍ਰੀ ਅਕਾਲ ਦੋਸਤੋ। ਹੈਸੀਅਤ। ਚੰਡੀਗੜ੍ਹ ਜੰਮੀ ਪਲੀ ਦਾ ਮਾਝੇ ਦੇ ਨਿੱਕੇ ਜਿਹੇ ਸ਼ਹਿਰ ਵਿੱਚ ਰਿਸ਼ਤਾ ਹੋ ਗਿਆ ਤਾਂ ਬੜਾ ਮਜ਼ਾਕ ਉੱਡਿਆ। ਨਾਲ ਦੀਆਂ ਆਖਣ ਲੱਗੀਆਂ, ਲੋਕ ਬਾਹਰਲੇ ਮੁਲਕ ਜਾਂਦੇ ਨੇ, ਪਰ ਤੂੰ ਤਾਂ ਸਿੱਧੀ ਬਿਨਾਂ ਤਲੇ ਵਾਲੇ ਅੰਨ੍ਹੇ ਖੂਹ ਵਿੱਚ ਹੀ ਜਾ ਡਿੱਗੀ ਏਂ। ਰਿਸ਼ਤੇਦਾਰ ਆਖਣ ਲੱਗੇ, ਸਰਦਾਰ ਜੀ, ਚੁਬਾਰੇ ਦੀ ਇੱਟ ਮੋਰੀ ਨੂੰ ਕਿਉਂ ਲਾਉਣ ਲੱਗੇ ਜੇ? ਦਿੱਲੀ ਗੁੜਗਾਉਂ ਵੱਲ ਵੀ ਤਾਂ ਸੋਹਣੇ ਰਿਸ਼ਤੇ ਮਿਲ ਜਾਣੇ ਸਨ। ਇਹ ਬਟਾਲੇ ਕੋਲ ਇੱਕ ਪਿੰਡ ਦੇ ਕਾਲਜ ਵਿੱਚ ਪ੍ਰੋਫੈਸਰ ਸਨ। ਖੁੱਲ੍ਹੀ ਜ਼ਮੀਨ ਜਾਇਦਾਦ ਦੇ ਨਾਲ-ਨਾਲ ਸੁਭਾਅ ਦੇ ਵੀ ਬੜੇ ਖੁੱਲ੍ਹੇ ਦਿਲੇ ਸਨ। ਇੱਕ ਅਜੀਬ ਜਿਹੀ ਆਦਤ ਹੋਇਆ ਕਰਦੀ ਸੀ, ਸਵੇਰ ਸੈਰ 'ਤੇ ਜਾਂਦਿਆਂ ਹਰ ਸਬਜ਼ੀ ਵਾਲਾ ਤੇ ਰਿਕਸ਼ੇ ਵਾਲਾ ਇਹਨਾਂ ਨੂੰ ਫ਼ਤਿਹ ਬੁਲਾ ਕੇ ਲੰਘਿਆ ਕਰਦਾ। ਕਈਆਂ ਨਾਲ ਤਾਂ ਕਿੰਨਾ-ਕਿੰਨਾ ਚਿਰ ਗੱਲਾਂ ਮਾਰਦੇ ਰਹਿੰਦੇ। ਕਿਸੇ ਦਾ ਔਲਾਦ ਦਾ ਮਸਲਾ, ਕੋਈ ਫਾਰਮ ਭਰਵਾਉਣ ਆਇਆ, ਕੋਈ ਰਾਹ ਜਾਂਦਾ ਆਪਣੀ ਘਰੇਲੂ ਔਕੜ ਨੂੰ ਲੈ ਕੇ ਇਹਨਾਂ ਨੂੰ ਘੇਰ ਖਲੋਂਦਾ। ਮੈਨੂੰ ਹਮੇਸ਼ਾ ਇਹੀ ਲੱਗਦਾ ਕਿ ਬੰਦੇ ਨੂੰ ਆਪਣੀ ਹੈਸੀਅਤ ਦੇ ਬੰਦਿਆਂ ਨਾਲ ਹੀ ਮੇਲ-ਜੋਲ ਰੱਖਣਾ ਚਾਹੀਦਾ ਏ। ਜੇ ਕਦੀ ਕੋਈ ਚੰਡੀਗੜ੍ਹੋਂ ਆਇਆ ਮੇਰਾ ਰਿਸ਼ਤੇਦਾਰ ਇਹਨਾਂ ਦਾ ਛੋਟੇ ਲੋਕਾਂ ਨਾਲ ਇੰਜ ਦਾ ਮੇਲ-ਮਿਲਾਪ ਦੇਖ ਲਵੇਗਾ ਤਾਂ ਪਤਾ ਨਹੀਂ ਕੀ ਸੋਚੂ। ਤਰੀਕੇ ਜਿਹੇ ਨਾਲ ਕਈ ਵਾਰ ਗੱਲ ਵੀ ਕੀਤੀ, ਪਰ ਇਹ ਹਮੇਸ਼ਾ ਇੰਨਾ ਆਖ ਚੁੱਪ ਕਰਵਾ ਦਿੰਦੇ ਕਿ ਸਰਦਾਰਨੀਏ, ਕੋਈ ਆਪਣੀ ਹੈਸੀਅਤ ਤੋਂ ਛੋਟਾ ਵੱਡਾ ਥੋੜ੍ਹੀ ਹੁੰਦਾ, ਸਗੋਂ ਉਸਦੇ ਕੀਤੇ ਕਰਮ ਹੀ ਉਸਨੂੰ ਉੱਚਾ ਨੀਵਾਂ ਬਣਾਉਂਦੇ ਨੇ। ਪਤਾ ਨਹੀਂ ਇਹਨਾਂ ਵਿੱਚੋਂ ਕੌਣ ਕਦੋਂ ਤੇ ਕਿੱਥੇ ਰੱਬ ਬਣ ਬੌੜ ਆਵੇ, ਕੋਈ ਪਤਾ ਨਹੀਂ। ਮਨ ਹੀ ਮਨ ਸੋਚਦੀ ਰਹਿੰਦੀ ਕਿ ਦੋ ਵੇਲੇ ਦੀ ਰੋਟੀ ਲਈ 24 ਘੰਟੇ ਸੰਘਰਸ਼ ਕਰਦੇ ਰਹਿੰਦੇ ਇਹ ਛੋਟੀ ਪੱਧਰ ਦੇ ਆਮ ਜਿਹੇ ਲੋਕ ਭਲਾ ਸਾਡੀ ਕਾਹਦੀ ਮਦਦ ਕਰ ਸਕਦੇ ਨੇ। ਉਸ ਦਿਨ ਵੀ ਸੈਰ ਤੋਂ ਮੁੜਦੇ ਹੋਏ ਇਹ ਕਿਸੇ ਕੋਲ ਖਲੋਤੇ ਉਸ ਕਾਗਜ਼ ਪੱਤਰ ਵੇਖਣ ਵਿੱਚ ਰੁੱਝੇ ਹੋਏ ਸਨ ਕਿ ਕੋਲ ਖਲੋਤੀ ਨੂੰ ਅਚਾਨਕ ਪਿੱਛਿਓਂ ਰੌਲਾ ਸੁਣਾਈ ਦਿੱਤਾ। ਨੁੱਕਰ 'ਤੇ ਗੰਨੇ ਦੇ ਰਸ ਦੀ ਰੇਹੜੀ ਲਾਉਂਦੇ ਇੱਕ ਬਜ਼ੁਰਗ ਬਾਬਾ ਜੀ ਰੌਲਾ ਪਾਉਂਦੇ ਹੋਏ ਪਿਛਲੇ ਪਾਸਿਓਂ ਕਾਹਲੀ ਨਾਲ ਮੇਰੇ ਵੱਲ ਭੱਜੇ ਆਉਂਦੇ ਇੱਕ ਅਵਾਰਾ ਸਾਨ੍ਹ ਨਾਲ ਭਿੜ ਗਏ। ਦ੍ਰਿਸ਼ ਇੰਨਾ ਡਰਾਉਣਾ ਸੀ ਕਿ ਮੇਰਾ ਉੱਥੇ ਖਲੋਤੀ ਦਾ ਤਰਾਹ ਨਿਕਲ ਗਿਆ। ਵੇਖਦਿਆਂ-ਵੇਖਦਿਆਂ ਹੋਰ ਕਿੰਨੇ ਸਾਰੇ ਲੋਕ ਉਸ ਸਾਨ੍ਹ ਦੇ ਦੁਆਲੇ ਹੋ ਗਏ। ਅਖ਼ੀਰ ਨੂੰ ਅੱਗੇ ਲੱਗ ਭੱਜ ਉੱਠਿਆ। ਭਾਵੇਂ ਬਾਬਾ ਜੀ ਨੂੰ ਢੁੱਡ ਮਾਰ ਸਰੀਰਕ ਤੌਰ 'ਤੇ ਬੁਰੀ ਤਰ੍ਹਾਂ ਜ਼ਖ਼ਮੀ ਜ਼ਰੂਰ ਕਰ ਗਿਆ ਸੀ, ਪਰ ਮਾਨਸਿਕ ਤੌਰ 'ਤੇ ਜਿੰਨੀ ਲਹੂ-ਲੁਹਾਨ ਮੈਂ ਉਸ ਦਿਨ ਹੋਈ, ਸ਼ਾਇਦ ਹੀ ਕਦੀ ਹੋਈ ਹੋਵਾਂ। ਪਹਿਲੀ ਵਾਰ ਆਪਣੀ ਸੋਚ 'ਤੇ ਸ਼ਰਮਿੰਦਾ ਹੋਈ। ਇਹ ਅਹਿਸਾਸ ਹੋਇਆ ਕਿ ਜਿਨ੍ਹਾਂ ਛੋਟੇ ਸਮਝੇ ਜਾਂਦੇ ਲੋਕਾਂ ਕੋਲ ਗਵਾਉਣ ਲਈ ਕੁਝ ਨਹੀਂ ਹੁੰਦਾ, ਅਸਲ ਵਿੱਚ ਉਹੀ ਲੋਕ ਹੀ ਆਪਣੀ ਜਾਨ ਤਲੀ 'ਤੇ ਰੱਖ ਦੂਜਿਆਂ ਦੀ ਰਾਖੀ ਲਈ ਅੱਗੇ ਆਉਂਦੇ ਨੇ। ਪਦਾਰਥਵਾਦੀ ਤੇ ਅਮੀਰ ਨੂੰ ਤੇ 24 ਘੰਟੇ ਬਸ ਇਹੀ ਫਿਕਰ ਖਾਈ ਜਾਂਦਾ ਕਿ ਜੇ ਮੈਨੂੰ ਕੁਝ ਹੋ ਗਿਆ ਤਾਂ ਇੰਨੀ ਮੁਸ਼ਕਲ ਨਾਲ ਲਈਆਂ ਉੱਚੀਆਂ ਢੇਰੀਆਂ ਦਾ ਕੀ ਬਣੂ। ਹਸਪਤਾਲ ਤੇ ਮੁੜ ਆਪਣੇ ਘਰੇ ਮੰਜੇ 'ਤੇ ਪਏ ਰਹੇ ਬਾਬਾ ਜੀ ਨੂੰ ਬਿਨਾਂ ਨਾਗਾ ਮਿਲਣ ਮਗਰੋਂ ਘਰੇ ਮੁੜਦਿਆਂ ਨੂੰ ਸਾਨੂੰ ਹਮੇਸ਼ਾ ਇੰਜ ਲੱਗਿਆ ਕਰਦਾ ਜਿੱਦਾਂ ਕਿੰਨੇ ਤੀਰਥ ਦੇ ਦਰਸ਼ਨ ਕਰਕੇ ਮੁੜ ਰਹੇ ਹੋਈਏ। ਦੋਸਤੋ, ਇਹ ਉਹਨਾਂ ਵੇਲਿਆਂ ਦੀ ਗੱਲ ਹੈ ਜਦੋਂ ਨਰਿੰਦਰ ਬੀਬਾ ਦਾ ਇਹ ਗੀਤ ਅਕਸਰ ਹੀ ਹਰ ਢਾਬੇ, ਹੋਟਲ ਤੇ ਕੰਟੀਨ 'ਤੇ ਵੱਜਦਾ ਹੋਇਆ ਸੁਣ ਹੀ ਜਾਇਆ ਕਰਦਾ ਸੀ ਕਿ ਚੰਡੀਗੜ੍ਹ ਰਹਿਣ ਵਾਲੀਏ, ਅਸੀਂ ਪੇਂਡੂ ਨੀ ਦਿਲਾਂ ਦੇ ਮਾੜੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।